ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।
ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਵਿਖੇ ਸਾਲਾਨਾ ਇਨਾਮ ਵੰਡ ਸਮਾਗਮ ਅਤੇ ਫੇਅਰਵੈਲ ਪਾਰਟੀ ਦਾ ਪ੍ਰੋਗਰਾਮ ਕਰਵਾਇਆ ਗਿਆ। ਇਸ ਮੌਕੇ ਸਕੂਲ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਵੀ ਕਰਵਾਇਆ ਗਿਆ।
ਕਰ ਕਿਰਪਾ ਪ੍ਰਭ ਕੀ ਵਡਿਆਈ, ਪੂਰਾ ਸਤਿਗੁਰ ਧਿਆਇਆ। ਪ੍ਰਭ ਕੀ ਸਰਣ ਸਗਲ ਭੈ ਜਾਤੇ, ਦੁਖ ਬਿਨਸੈ ਸੁਖ ਪਾਇਆ। ਦਿਆਲ ਹੁਆ ਪਾਰਬ੍ਰਹਮ ਸੁਆਮੀ।
ਮੇਰੇ ਹਰਿ ਪ੍ਰੀਤਮ ਕੀ ਕੋਈ ਬਾਤ ਸੁਣਾਵੇ, ਮੇਰੇ ਹਰਿ ਪ੍ਰੀਤਮ ਕੀ ਕੋਈ ਬਾਤ ਸੁਣਾਵੇ।
ਇਸ ਮੌਕੇ ਮੁੱਖ ਮਹਿਮਾਨ ਵਜੋਂ ਆਪ ਪਾਰਟੀ ਦੇ ਪ੍ਰਿੰਸੀਪਲ ਪ੍ਰੇਮ ਕੁਮਾਰ ਅਤੇ ਉਹਨਾਂ ਦੇ ਨਾਲ ਸੰਜੀਵ ਕੁਮਾਰ ਹੀਰ, ਹਰਮੇਸ਼ ਲਾਲ ਅਤੇ ਹੋਰ ਵੀ ਪਤਵੰਤੇ ਸੱਜਣ ਹਾਜ਼ਰ ਰਹੇ।
ਅੱਜ ਆਪਾਂ ਸਵੇਰੇ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਅਰਦਾਸ ਕੀਤੀ ਆ, ਉਹਨਾਂ ਦਾ ਓਟ ਆਸਰਾ ਲਿਆ ਆ ਕਿ ਸਾਡੇ ਬੱਚਿਆਂ ਦੇ ਜਿਹੜੇ ਪੇਪਰ ਆ, ਉਹ ਵਧੀਆ ਔਰ ਅੱਛੇ ਮਾਹੌਲ ਦੇ ਵਿੱਚ ਹੋਣ, ਸੁਖਾਵੇਂ ਮਾਹੌਲ ਦੇ ਵਿੱਚ ਹੋਣ। ਔਰ ਅਸੀਂ ਉਹਨਾਂ ਵਿਦਿਆਰਥੀਆਂ ਨੂੰ, ਉਹਨਾਂ ਬੱਚਿਆਂ ਨੂੰ ਆਨਰ ਕਰਨ ਜਾ ਰਹੇ ਹਨ ਜਿਨ੍ਹਾਂ ਬੱਚੇ ਥਰਡ ਆਏ, ਔਰ ਉਹਨਾਂ ਦੇ ਨਾਲ ਹੀ ਪੂਰੇ ਸੈਸ਼ਨ ਪੱਧਰ ਤੇ, ਜ਼ਿਲ੍ਹੇ ਪੱਧਰ ਤੇ ਔਰ ਸਟੇਟ ਪੱਧਰ ਤੱਕ ਸਾਡੇ ਵਿਦਿਆਰਥੀ ਜਿਹੜੇ ਗੇਮਾਂ ਵਿੱਚ ਗਏ, ਉਹਨਾਂ ਸਾਰਿਆਂ ਨੂੰ ਅੱਜ ਅਸੀਂ ਸਨਮਾਨਿਤ ਕਰਨਾ ਆ। ਤੇ ਹੁਣ ਮੈਂ ਰਿਕੁਐਸਟ ਕਰ ਰਿਹਾ ਹਾਂ ਪ੍ਰਿੰਸੀਪਲ ਐਸਪੀ ਸਰ ਨੂੰ ਕਿ ਉਹ ਆਉਣ ਔਰ ਆਏ ਹੋਏ ਮਹਿਮਾਨਾਂ ਦਾ ਸਵਾਗਤ।
ਅੱਜ ਦੇ ਸਾਲਾਨਾ ਇਨਾਮ ਵੰਡ ਸਮਾਗਮ ਦੇ ਵਿੱਚ ਮੁੱਖ ਮਹਿਮਾਨ ਸ਼੍ਰੀ ਪ੍ਰੇਮ ਕੁਮਾਰ ਜੀ, ਹਲਕਾ ਇੰਚਾਰਜ ਆਮ ਆਦਮੀ ਪਾਰਟੀ ਫਿਲੌਰ ਤੋਂ, ਤੇ ਉਹਨਾਂ ਦੇ ਨਾਲ ਵੱਖ ਵੱਖ ਸ਼ਖਸੀਅਤਾਂ ਆਈਆਂ ਨੇ, ਜੋ ਕਿ ਹੀਰ ਸਾਹਿਬ ਨੇ ਤੇ ਨਾਲ ਸਰਪੰਚ ਸਾਹਿਬ ਤੇ ਅਜਵਿੰਦਰ ਜੀ ਤੇ ਸਰਪੰਚ ਸਾਹਿਬ ਜਸਵੀਰ ਜੀ ਤੇ ਮਨੋਤਾ ਸਾਹਿਬ।
ਆਂਗਣ ਤੇ ਵਿਹੜੇ ਦੇ ਵਿੱਚ ਬੈਠ ਕੇ ਸਾਲਾਨਾ ਇਨਾਮ ਵੰਡ ਸਮਾਰੋਹ ਦਾ ਸਮਾਗਮ ਕਰ ਰਹੇ ਔਰ ਇਸ ਸੰਸਥਾ, ਇਸ ਸਕੂਲ ਦੇ ਸਾਡੇ ਬਹੁਤ ਹੀ ਸਤਿਕਾਰਤ, ਜਿਨ੍ਹਾਂ ਨੇ ਮੇਰੇ ਨਾਲ ਕਾਫੀ ਸਮਾਂ ਕੰਮ ਕੀਤਾ ਸਿੱਖਿਆ ਵਿਭਾਗ ਦੇ ਵਿੱਚ, ਪਹਿਲਾਂ ਫਿਲੌਰ ਹੁੰਦੇ ਸੀ ਤੇ ਅੱਜ ਇਸ ਸਕੂਲ ਦੀ ਜਿਹੜੀ ਹੈ ਉਹ ਕਪਤਾਨੀ ਕਰ ਰਹੇ ਨੇ, ਕਮਾਂਡ ਸੰਭਾਲ ਰਹੇ ਨੇ। ਔਰ ਮੈਨੂੰ ਇਸ ਗੱਲ ਦਾ ਨਿਰਸੰਕੋਚ ਕਹਿਣਾ ਪੈ ਰਿਹਾ ਕਿ ਜਦੋਂ ਅਸੀਂ ਕੰਮ ਕਰ ਰਹੇ ਸੀਗੇ ਅੱਜ ਤੋਂ 5 ਕੁ ਸਾਲ ਪਹਿਲਾਂ, 6 ਸਾਲ, ਤਾਂ ਇਹ ਸਕੂਲ ਜਿਹੜਾ ਬਿੰਦਰ ਜੀ ਤਕਰੀਬਨ ਮੇਰੇ ਖਿਆਲ 'ਚ 100, 125, 150 ਤੱਕ ਦੀ ਗਿਣਤੀ ਹੁੰਦੀ ਸੀ। ਅੱਜ ਲਗਭਗ 400 ਵਿਦਿਆਰਥੀਆਂ ਦੀ ਗਿਣਤੀ ਜਿਹੜੀ ਹੈ, ਇਹ ਪ੍ਰਿੰਸੀਪਲ ਦੇ ਨਾਲ ਜਿਹੜਾ ਸਾਰਾ ਸਟਾਫ ਆ, ਉਹਨਾਂ ਦੇ ਯਤਨਾਂ ਸਦਕਾ ਜਿਹੜੀ ਹੈਗੀ ਆ ਉਹ ਵਧੀ ਆ। ਇਹ ਵਧਾਈ ਦੇ ਪਾਤਰ ਨੇ। ਜੇ ਸਟਰੈਂਥ ਵਧੀ ਆ ਤਾਂ ਉਹ ਵਿਦਿਆਰਥੀਆਂ ਦੇ ਵਿੱਚ ਰੋਜ਼ਾਨਾ ਨਿੱਤ ਨਵੀਂ ਰੂਹ ਫੂਕਦੇ ਨੇ।
ਸਕੂਲ ਪ੍ਰਿੰਸੀਪਲ ਸਤਵਿੰਦਰਪਾਲ ਸਿੰਘ ਜੀ ਨੇ ਪ੍ਰਿੰਸੀਪਲ ਪ੍ਰੇਮ ਕੁਮਾਰ ਨੂੰ ਜੀ ਆਇਆਂ ਕਿਹਾ। ਇਸ ਤੋਂ ਉਪਰੰਤ ਖੇਡਾਂ ਅਤੇ ਪੜ੍ਹਾਈ ਵਿੱਚ ਅੱਵਲ ਰਹੇ ਵਿਦਿਆਰਥੀਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਆਪ ਪਾਰਟੀ ਦੇ ਪ੍ਰਿੰਸੀਪਲ ਪ੍ਰੇਮ ਕੁਮਾਰ, ਸੰਜੀਵ ਕੁਮਾਰ ਹੀਰ, ਹਰਮੇਸ਼ ਲਾਲ, ਅਜਵਿੰਦਰ ਅਤੇ ਸਕੂਲ ਕਮੇਟੀ ਦੇ ਚੇਅਰਪਰਸਨ ਰਜਨੀ ਨੂੰ ਵੀ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਤੋਂ ਬਾਅਦ ਗੁਰੂ ਕਾ ਅਟੁੱਟ ਲੰਗਰ ਵਰਤਾਇਆ ਗਿਆ। ਇਸ ਮੌਕੇ ਸਕੂਲ ਅਧਿਆਪਕ ਹਰਜੀਤ ਬਾਵਾ, ਮੈਡਮ ਨੀਲਮ, ਕਪਲੇਸ਼ ਜੇਠੀ, ਹਰਬੰਸ ਲਾਲ, ਪਰਮਜੀਤ ਗਿੱਲ, ਗੀਤਾਂਜਲੀ madam, madam Narendra Kaur, madam Monika, madam Savita, ਮੈਡਮ ਕੁਲਵਿੰਦਰ ਕੌਰ, ਮੈਡਮ ਸਿਮਰਜੀਤ ਕੌਰ, ਅਧਿਆਪਕ ਨਿਰਪਾਲ ਸਿੰਘ, ਅਮਨਦੀਪ, ਪੰਕਜ ਸ਼ਿਰਧਰ, ਮੈਡਮ ਅੰਜੂ, ਮੈਡਮ ਸੰਦੀਪ ਕੌਰ, ਮੈਡਮ ਸਵੀਟੀ, ਜਸਵੀਰ ਕੌਰ, ਮੈਡਮ ਕੁਲਦੀਪ ਕੌਰ ਅਤੇ ਵਿਦਿਆਰਥੀ ਹਾਜ਼ਰ ਰਹੇ।